ਇੱਕ ਹਾਰਿਆ ਹੋਇਆ ਉਮੀਦਵਾਰ ਮੰਤਰੀ ਬਣਾ ਦਿੱਤਾ ਜਾਂਦਾ ਹੈ, ਸੋ ਰਵਨੀਤ ਬਿੱਟੂ ਹੀ ਕਿਉਂ?
ਰਵਨੀਤ ਬਿੱਟੂ ਇੱਕ ਸਿੱਖ ਤੇ ਜੱਟ ਚਿਹਰਾ ਹੈ। ਬੀਜੇਪੀ ਦੀ ਨਜ਼ਰ ਜਿਹੜੀ ਹੈ ਉਹ ਜੱਟ ਸਿੱਖ ਚਿਹਰੇ ਤੇ ਰਹੀ ਹੈ। ਉਹਨਾਂ ਨੇ ਸਭ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੂੰ ਭਾਰਤੀ ਜਨਤਾ ਪਾਰਟੀ ਜੁਆਇਨ ਕਰਾਈ ਤੇ ਉਹਨਾਂ ਨੂੰ ਲੱਗਿਆ ਸੀ ਇੱਕ ਬਹੁਤ ਵੱਡਾ ਜੱਟ ਸਿੱਖ ਚਿਹਰਾ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਬਣ ਗਿਆ, ਲੇਕਿਨ ਕੈਪਟਨ ਅਮਰਿੰਦਰ ਸਿੰਘ ਬੁਰੀ ਤਰ੍ਹਾਂ ਪੰਜਾਬ 'ਚ ਫਲਾਪ ਹੋ ਗਿਆ। ਉਹਨਾਂ ਨੂੰ ਕਿਸੇ ਨਾ ਕਿਸੇ ਪੰਜਾਬ ਨੂੰ ਰਿਪਰੈਜ਼ੈਂਟੇਸ਼ਨ ਦੇਣ ਲਈ ਕਿਸੇ ਨਾ ਕਿਸੇ ਹਾਰੇ ਨੂੰ ਹੀ ਬਣਾਉਣਾ ਪੈਣਾ ਸੀ। ਪੰਜਾਬ ਦਾ ਰਾਜਨੀਤਿਕ ਇਤਿਹਾਸ ਹੈ ਕਿ ਇੱਥੋਂ ਜੱਟ ਸਿੱਖਾਂ ਦੀ ਹੀ ਵਜ਼ਾਰਤ ਰਹਿਣੀ ਹੈ। ਆ ਜਿਹੜੇ ਰਵਨੀਤ ਬਿੱਟੂ ਜੱਟ ਨੇ, ਗੁਰਜੀਤ ਔਜਲਾ ਜੱਟ ਨੇ, ਰਾਜਾ ਵੜਿੰਗ ਜੱਟ ਨੇ, ਸੱਤ ਚਿਹਰੇ ਜਿਹੜੇ ਆ ਉਹ ਜੱਟ ਸਿੱਖ ਹੈ। ਜਾਖੜ ਇੱਕ ਚਿਹਰਾ ਹੈ, ਹਿੰਦੂ ਚਿਹਰਾ, ਲੇਕਿਨ ਭਾਰਤੀ ਜਨਤਾ ਪਾਰਟੀ ਕੋਲ ਆਪਣੇ ਬੜੇ ਉੱਘੇ ਲੀਡਰ ਨੇ। ਭਾਰਤੀ ਜਨਤਾ ਪਾਰਟੀ ਕੋਲ ਹਿੰਦੂਆਂ ਦੇ ਵਿੱਚ ਉਹਨਾਂ ਕੋਲ ਹਿੰਦੂ ਲੀਡਰਸ ਦੀ ਕਮੀ ਨਹੀਂ ਹੈ। ਭਾਰਤੀ ਜਨਤਾ ਪਾਰਟੀ ਕਮੀ ਹੈਗੀ ਸੀ ਜੱਟ ਸਿੱਖਾਂ ਦੀ। ਜੱਟ ਸਿੱਖਾਂ ਵਿੱਚ ਕੈਪਟਨ ਅਮਰਿੰਦਰ ਸਿੰਘ ਟੋਟਲ ਫਲਾਪ ਹੋ ਗਿਆ। ਰਵਨੀਤ ਬਿੱਟੂ ਹੈ, ਉਹ ਰੈਡੀਕਲ ਸਿੱਖਾਂ ਦੇ ਖਿਲਾਫ ਉੱਚਾ ਬੋਲਦੇ ਨੇ, ਲਲਕਾਰਦੇ ਨੇ। ਸੋ ਬੀਜੇਪੀ ਨੂੰ ਲੱਗਦਾ ਕਿ ਕਿਤੇ ਨਾ ਕਿਤੇ ਉਹਨਾਂ ਦੀ ਫਰੇਮ ਦੇ ਵਿੱਚ, ਜਿਹੜੀ ਫੋਟੋ ਫਰੇਮ ਆ, ਉਹ 'ਚ ਰਵਨੀਤ ਬਿੱਟੂ ਫਿੱਟ ਬੈਠ।
ਜਿਹੜੇ ਲੋਕਾਂ ਨੇ ਜਿਨ੍ਹਾਂ ਨੂੰ ਹਰਾ ਦਿੱਤਾ, ਉਹਨਾਂ ਨੂੰ ਅੱਗੇ ਲੈ ਕੇ ਆਉਣਾ।
ਇਹ ਲੋਕਤੰਤਰ ਦੇ ਵਿੱਚ ਉਹਦੀ ਪਰਿਭਾਸ਼ਾ ਹੈ ਕਿ ਛੇ ਮਹੀਨਿਆਂ 'ਚ ਉਹਨੂੰ ਜਾਂ ਤਾਂ ਲੋਕ ਲੋਕ ਸਭਾ ਜਾਂ ਰਾਜ ਸਭਾ ਇੱਕ ਦਾ ਮੈਂਬਰ ਬਣਨਾ ਪਏਗਾ, ਨਹੀਂ ਤਾਂ ਰਿਜ਼ਾਈਨ ਕਰੇਗਾ।
ਜਦੋਂ ਅ, ਅਮਿਤ ਸ਼ਾਹ ਉਹਨਾਂ ਨੇ ਕਿਹਾ ਸੀਗਾ ਕਿ ਮੇਰਾ ਦੋਸਤ ਹੈ ਰਵਨੀਤ ਬਿੱਟੂ, ਕੀ ਉਹਨਾਂ ਨੇ ਦੋਸਤੀ ਵੀ ਨਿਭਾਈ ਹੈ ਆਪਣੀ?
ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਅਗਰ ਕੋਈ ਰਾਸ਼ਟਰਵਾਦੀ ਸੋਚ ਵਾਲਾ ਜਿਹੜਾ ਰੈਡੀਕਲ ਸਿੱਖ ਨੂੰ ਲਲਕਾਰਦਾ ਖੁੱਲ੍ਹੇਆਮ, ਉਹ ਰਵਨੀਤ ਬਿੱਟੂ ਹੈ। ਕਿੰਨਾ ਫਾਰਮਰ ਐਜੀਟੇਸ਼ਨ ਦੇ ਵਿੱਚ ਇਨ ਰਵਨੀਤ ਬਿੱਟੂ ਬੋਲਿਆ ਕਿ ਇਹ ਕੋਈ ਫਾਰਮਰ ਨੇ, ਫੋਰਚੂਨਰ ਗੱਡੀਆਂ ਰੱਖੀਆਂ, ਫੀਮ ਡੋਡੇ ਖਾਂਦੇ ਨੇ। ਇਦਾਂ ਦਾ ਲੀਡਰ ਪੰਜਾਬ ਚੋਂ ਕਿਹੜਾ ਬੋਲ ਸਕਦਾ? ਸੋ ਮੇਰੇ ਕਹਿਣ ਦਾ ਮਕਸਦ ਹੈਗਾ ਕਿ ਭਾਰਤੀ ਜਨਤਾ ਪਾਰਟੀ ਉਹਨਾਂ ਦੇ ਵਿੱਚ ਇੱਕੋ ਚਿਹਰਾ ਦੇਖ ਰਹੀ ਹੈ ਜਿਹੜੀਆਂ ਉਹਨਾਂ ਦੀਆਂ ਆਪਣੀ ਹਿੰਦੂਵਾਦੀ ਔਰ ਰਾਸ਼ਟਰਵਾਦੀ ਸੋਚ ਨੂੰ ਪੰਜਾਬ ਦੇ ਵਿੱਚ ਜ਼ਮੀਨੀ ਪੱਧਰ ਤੇ ਲਾਗੂ ਕਰ ਸਕਦੀ। ਵਿਜੇ ਸਾਂਪਲਾ ਜਿੱਤ ਕੇ ਗਏ, ਸੋਮ ਪ੍ਰਕਾਸ਼ ਜਿੱਤ ਕੇ ਗਏ ਆ, ਠੀਕ ਹੈ, ਹਰਦੀਪ ਪੁਰੀ ਹਾਰ ਕੇ ਗਏ ਆ, ਅਰੁਣ ਜੇਤਲੀ ਹਾਰ ਕੇ ਗਏ ਆ, ਲੇਕਿਨ ਜਿੱਤ ਕੇ ਜਾਣ ਦਾ ਸਵਾਦ ਕੁਝ ਹੋਰ ਹੁੰਦਾ।
ਸਤਿ ਸ਼੍ਰੀ ਅਕਾਲ, one india punjabi ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਅਮਨਦੀਪ ਸਵਾਗਤ ਕਰਦੀ ਹਾਂ। ਗੱਲ ਕਰ ਲਈਏ ਪੰਜਾਬ ਤੋਂ ਭਾਜਪਾ ਮੰਤਰੀ ਰਵਨੀਤ ਬਿੱਟੂ ਦੀ। ਹਾਲ ਹੀ ਦੇ ਵਿੱਚ ਲੋਕ ਸਭਾ ਚੋਣਾਂ ਦੇ ਵਿੱਚ ਉਮੀਦਵਾਰ ਖੜੇ ਹੋਏ ਸੀ ਤਾਂ ਹਾਰ ਗਏ ਸੀ, ਪਰ ਫਿਰ ਵੀ ਮੋਦੀ ਸਰਕਾਰ ਐਨਡੀਏ ਨੇ ਉਹਨਾਂ ਨੂੰ ਮੰਤਰੀ ਦਾ ਅਹੁਦਾ ਦੇ ਦਿੱਤਾ ਹੈ। ਸੋ ਕੀ ਕਾਰਨ ਹੈ ਕਿ ਇੱਕ ਹਾਰੇ ਹੋਏ ਉਮੀਦਵਾਰ ਨੂੰ ਮੰਤਰੀ ਦਾ ਅਹੁਦਾ ਦਿੱਤਾ ਗਿਆ ਤੇ ਰਵਨੀਤ ਬਿੱਟੂ ਹੀ ਕਿਉਂ? ਇਸ ਬਾਬਤ ਸਾਡੇ ਨਾਲ ਸਾਡੀ ਪਿਕਚਰ ਕਲੀਅਰ ਕਰਨਗੇ, ਸਾਡੇ ਨਾਲ ਮੌਜੂਦ ਨੇ ਐਕਸਪਰਟ ਸਾਡੇ ਡਾਕਟਰ ਸੁਰਿੰਦਰਪਾਲ ਜੀ। ਡਾਕਟਰ ਸੁਰਿੰਦਰਪਾਲ ਜੀ, ਬਹੁਤ ਬਹੁਤ ਸਵਾਗਤ ਹੈ one india punjabi ਤੇ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ, ਮੈਂ ਗੱਲ ਕਰ ਰਹੀ ਸੀ ਕਿ ਰਵਨੀਤ ਬਿੱਟੂ ਇੱਕ ਹਾਰਿਆ ਹੋਇਆ ਉਮੀਦਵਾਰ ਮੰਤਰੀ ਬਣਾ ਦਿੱਤਾ ਜਾਂਦਾ ਹੈ, ਸੋ ਰਵਨੀਤ ਬਿੱਟੂ ਹੀ ਕਿਉਂ?
ਦੇਖੋ, ਪਹਿਲਾਂ ਤਾਂ ਇੰਡੀਅਨ ਸੰਵਿਧਾਨ ਹੈ ਜਿਹੜਾ, ਉਹਦੇ ਵਿੱਚ ਕਲੀਅਰ ਹੈਗਾ ਕਿ ਦੋ ਸਦਨ ਹੁੰਦੇ ਆ, ਲੋਕ ਸਭਾ ਔਰ ਰਾਜ ਸਭਾ।
ਹੂੰ
ਔਰ ਜੇ ਆਪਾਂ ਕਹੀਏ ਕਿ ਪੰਜਾਬ ਦੀ ਇਹ ਬਦਕਿਸਮਤੀ ਲਾ ਲਓ ਕਿ ਪਿਛਲੇ ਤਿੰਨ ਲੋਕ ਸਭਾ ਦੀਆਂ ਚੋਣਾਂ ਵਿੱਚ ਪੰਜਾਬ ਦੇ ਵਿੱਚੋਂ ਹਾਰੇ ਹੋਏ ਉਮੀਦਵਾਰ ਕੇਂਦਰ ਦੇ ਵਜ਼ੀਰ ਬਣੇ ਨੇ, ਕੈਬਨਿਟ ਮੰਤਰੀ ਜਿਹਨੂੰ ਕਹਿੰਦੇ ਆ।
ਹੂੰ ਹੂੰ
ਰਾਜ ਸਭਾ ਮੈਂ ਰਾਜ ਸਭਾ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਸਦੱਸਤਾ ਦਿੱਤੀ ਜਾਂਦੀ ਹੈ। ਲੋਕ ਸਭਾ ਤੋਂ ਹਾਰ ਗਏ ਤੇ ਰਾਜ ਸਭਾ ਤੋਂ ਸਦੱਸਤਾ ਦੇ ਕੇ ਉਹਨਾਂ ਨੂੰ ਮੰਤਰੀ ਬਣਾਇਆ ਜਾ ਸਕਦਾ। ਇੰਡੀਆ ਦਾ ਕਨਸਟੀਟਿਊਸ਼ਨ, ਜਿਹਨੂੰ ਆਪਾਂ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਨੇ ਸੰਵਿਧਾਨ ਲਿਖਿਆ, ਉਹਦੇ ਵਿੱਚ ਇਹਦੀ ਬਕਾਇਦਾ ਇਹਦੀ ਪੂਰੀ ਵਿਸਤਾਰ ਦੇ ਵਿੱਚ ਜਾਣਕਾਰੀ ਹੈ ਕਿ ਰਾਜ ਸਭਾ ਦੇ ਜਿਹੜੇ ਮੈਂਬਰ ਵੀ ਹੈ, ਉਹ ਵੀ ਲੋਕਾਂ ਦੇ ਚੁਣੇ ਹੋਏ ਐਮਐਲਏ ਐਮਐਲਏ ਚੁਣ ਕੇ ਅੱਗੇ ਰਾਜ ਸਭਾ ਭੇਜਦੇ ਤੇ ਇਨਡਾਇਰੈਕਟਲੀ ਉਹ ਲੋਕਾਂ ਦੀ ਹੀ ਆਵਾਜ਼ ਰਾਜ ਸਭਾ 'ਚ ਪਾਉਂਦੇ ਜਾ ਕੇ।
ਹੂੰ ਹੂੰ ਹੂੰ
ਹੁਣ ਸਵਾਲ ਇਹ ਹੈਗਾ ਕਿ ਬਈ ਰਵਨੀਤ ਬਿੱਟੂ ਕਿਉਂ, ਜਿਹੜਾ ਤੁਸੀਂ ਮੇਨ ਸਵਾਲ ਪੁੱਛਿਆ।
ਹੂੰ
ਰਵਨੀਤ ਬਿੱਟੂ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਪਿਛਲੇ ਕਰੀਬ, ਜੇ ਮੈਂ ਨਰਿੰਦਰ ਮੋਦੀ ਦੀ ਸਰਕਾਰ ਦੋ ਹਜ਼ਾਰ ਚੌਦਾਂ ਵੀਹ ਸੌ ਚੌਦਾਂ 'ਚ ਬਣੀ ਹੈ, ਉਦੋਂ ਅਰੁਣ ਜੇਤਲੀ ਚੋਣ ਹਾਰੇ ਅੰਮ੍ਰਿਤਸਰ ਤੋਂ, ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਨੂੰ ਹਰਾਇਆ ਸੀ।
ਹੂੰ ਹੂੰ
ਅਰੁਣ ਜੇਤਲੀ ਬਾਅਦ ਦੇ ਵਿੱਚ ਮੋਦੀ ਦੀ ਵਜ਼ਾਰਤ ਦੇ ਵਿੱਚ ਜਾ ਕੇ ਕੈਬਨਿਟ ਵਜ਼ੀਰ ਬਣੇ। ਉਸ ਤੋਂ ਬਾਅਦ ਅਗਲੇ ਇਲੈਕਸ਼ਨ ਆਏ ਦੋ ਹਜ਼ਾਰ ਉੱਨੀ 'ਚ, ਫਿਰ ਅੰਮ੍ਰਿਤਸਰ ਤੋਂ ਹਰਦੀਪ ਪੁਰੀ ਹਾਰੇ।
ਹੂੰ
ਹਾਰ ਦੇ ਬਾਵਜੂਦ ਹਰਦੀਪ ਪੁਰੀ ਨੂੰ ਕੇਂਦਰ ਦੀ ਹਕੂਮਤ ਦੇ ਵਿੱਚ ਫਿਰ ਕੈਬਨਿਟ ਮੰਤਰੀ ਬਣਾਇਆ ਗਿਆ। ਔਰ ਇਸ ਵਾਰ ਤਾਂ ਭਾਰਤੀ ਜਨਤਾ ਪਾਰਟੀ ਦਾ ਕੋਈ ਉਮੀਦਵਾਰ ਪੰਜਾਬ 'ਚ ਜਿੱਤਿਆ ਨਹੀਂ।
ਹੂੰ
ਇਸ ਵਾਰ ਤਾਂ ਜਿਹੜੇ ਹੈ ਸਾਰੇ ਹਾਰ ਗਏ ਔਰ ਅਕਾਲੀ ਦਲ ਨਾਲ ਗਠਬੰਧਨ ਵੀ ਨਹੀਂ ਸੀ।
ਜੀ
ਜੇ ਹੁੰਦਾ ਵੀ ਤਾਂ ਫਿਰ ਬੀਬੀ ਹਰਸਿਮਰਤ ਕੌਰ ਬਾਦਲ ਹੀ ਇਕੱਲੀ ਉਹਨਾਂ ਤੋਂ ਅਕਾਲੀ ਦਲ ਤੋਂ ਜਿੱਤੀ ਹੈ।
ਹੂੰ
ਸੋ ਉਹਨਾਂ ਨੂੰ ਕਿਸੇ ਨਾ ਕਿਸੇ ਪੰਜਾਬ ਨੂੰ ਰਿਪਰੈਜ਼ੈਂਟੇਸ਼ਨ ਦੇਣ ਲਈ ਕਿਸੇ ਨਾ ਕਿਸੇ ਹਾਰੇ ਨੂੰ ਹੀ ਬਣਾਉਣਾ ਪੈਣਾ ਸੀ। ਹਾਂ, ਰਵਨੀਤ ਬਿੱਟੂ ਨੂੰ ਜਿਹੜਾ ਇਸ ਕਰਕੇ ਭਾਰਤੀ ਜਨਤਾ ਪਾਰਟੀ ਨੇ ਬਣਾਇਆ, ਹਾਲਾਂਕਿ ਬੜੇ ਆਪਣੇ ਜਿਹੜੇ ਦਮਦਾਰ ਚਿਹਰੇ ਪੰਜਾਬ ਦੇ ਵਿੱਚ ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਦੀ ਇੱਕ ਇੱਕ ਇੱਟ ਲਾਈ, ਉਹ ਸਾਰਿਆਂ ਨੂੰ ਇਗਨੋਰ ਕਰ ਦਿੱਤਾ ਗਿਆ, ਜਿਹਨੂੰ ਨਜ਼ਰਅੰਦਾਜ਼ ਕਹਿੰਦੇ ਆ, ਅਣਗੌਲਿਆ ਕਹਿੰਦੇ ਆ, ਕਰ ਦਿੱਤਾ ਗਿਆ।
ਬਿਲਕੁਲ।
ਤੁਸੀਂ ਦੇਖੋ ਅਵਿਨਾਸ਼ ਰਾਏ ਖੰਨਾ, ਜਿਨ੍ਹਾਂ ਨੇ ਪੰਜਾਬ 'ਚ ਬੀਜੇਪੀ ਨੂੰ ਖੜਾ ਕੀਤਾ, ਉਹ ਬਿਲਕੁਲ ਹਾਸ਼ੀਏ ਤੇ ਚਲੇ ਗਏ ਔਰ ਉਹ ਲੋਕ ਸਭਾ ਜਿੱਤੇ ਵੀ ਜਿੱਤ ਵੀ ਚੁੱਕੇ ਹੋਏ ਇੱਕ ਵਾਰ, ਲੇਕਿਨ ਬਾਅਦ ਦੇ ਵਿੱਚ ਉਹ ਸੀਟ ਹੁਸ਼ਿਆਰਪੁਰ ਦੀ ਰਿਜ਼ਰਵ ਹੋ ਗਈ, ਹਾਸ਼ੀਏ ਤੇ ਚਲੇ ਗਏ।
ਹੂੰ ਹੂੰ
ਪੰਜਾਬ ਦੇ ਵਿੱਚ ਦਲਿਤ ਕਮਿਊਨਿਟੀ ਜ਼ਿਆਦਾ, ਜਿਨ੍ਹਾਂ ਨੂੰ ਅਸੀਂ ਐਸਸੀ ਭਾਈਚਾਰਾ ਕਹਿੰਦੇ ਹਾਂ, ਔਰ ਮੇਰਾ ਖਿਆਲ ਹਿੰਦੁਸਤਾਨ 'ਚ ਸਭ ਤੋਂ ਜ਼ਿਆਦਾ ਜੇ ਦਲਿਤ ਭਾਈਚਾਰਾ ਤੇ ਉਹ ਪੰਜਾਬ ਦੇ ਵਿੱਚ ਹੈ, ਜਿਨ੍ਹਾਂ ਵਿੱਚ ਵਾਲਮੀਕੀ ਸਮਾਜ ਵੀ ਹੈ, ਰਵਿਦਾਸੀਆ ਸਮਾਜ ਵੀ ਹੈ, ਭਗਤ ਸਮਾਜ ਵੀ ਹੈ, ਹੋਰ ਕਬੀਰ ਪੰਥੀ, ਹੋਰ ਸਾਰੇ ਜਿਹੜੇ ਹੈ, ਰਮਦਾਸੀਏ ਸਿੱਖ ਵੀ ਨੇ, ਮਜਬੀ ਸਿੱਖ ਵੀ ਨੇ, ਉਹ ਸਾਰਿਆਂ ਨੂੰ ਰਿਪਰੈਜ਼ੈਂਟੇਸ਼ਨ ਪੰਜਾਬ ਤੋਂ ਹਮੇਸ਼ਾ ਮਿਲਦੀ ਰਹੀ ਹੈ।
ਹੂੰ ਹੂੰ
ਪਿਛਲੀਆਂ ਦੋ ਸਰਕਾਰਾਂ 'ਚ। ਵਿਜੇ ਸਾਂਪਲਾ ਮੰਤਰੀ ਰਹੇ ਨੇ ਕੇਂਦਰ ਦੇ ਵਿੱਚ, ਚਲੋ ਲੋਕ ਸਭਾ ਜਿੱਤੇ ਸੀ ਦੋ ਹਜ਼ਾਰ ਚੌਦਾਂ 'ਚ, ਉਹਨਾਂ ਨੂੰ ਮੰਤਰੀ ਬਣਾਇਆ ਗਿਆ। ਦੋ ਹਜ਼ਾਰ ਉੱਨੀ ਦੇ ਵਿੱਚ ਸੋਮ ਪ੍ਰਕਾਸ਼ ਜਿੱਤੇ ਸੀ ਹੁਸ਼ਿਆਰਪੁਰੋਂ, ਜਿਹੜੇ ਰਵਿਦਾਸੀਆ ਸਮਾਜ ਦੇ ਨੇ। ਇਸ ਵਾਰ ਰਵਿਦਾਸੀਆ ਔਰ ਦਲਿਤ ਭਾਈਚਾਰੇ ਦੀ ਕਮਿਊਨਿਟੀ ਨੂੰ ਪੰਜਾਬ 'ਚੋਂ ਰਿਪਰੈਜ਼ੈਂਟੇਸ਼ਨ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਪੰਜਾਬ ਦੀ ਆਵਾਜ਼ ਬਣ ਕੇ ਉੱਥੇ ਜਾਣਾ, ਉਹਨੇ ਹੀ ਦਿੱਤਾ ਗਿਆ। ਹਾਂ, ਰਵਨੀਤ ਬਿੱਟੂ ਨੂੰ ਇੱਕ ਵਾਰ ਨਰਿੰਦਰ ਮੋਦੀ ਨੇ ਇਸ ਵਾਰ ਮੌਕਾ ਦਿੱਤਾ, ਲੇਕਿਨ ਉਹਦੇ ਮੁੱਖ ਕਾਰਨ ਜਿਹੜਾ ਸਵਾਲ ਤੁਹਾਡਾ ਮੈਂ ਉੱਤੇ ਆਉਣਾ, ਕਿਉਂਕਿ ਹਜੇ ਮੈਂ ਭੂਮਿਕਾ ਦੱਸ ਰਿਹਾ ਸੀ ਕਿ ਪੰਜਾਬ 'ਚ ਹੋਇਆ ਕੀ ਹੈ। ਰਵਨੀਤ ਬਿੱਟੂ ਇੱਕ ਸਿੱਖ ਤੇ ਜੱਟ ਚਿਹਰਾ ਹੈ। ਪੰਜਾਬ ਦੇ ਵਿੱਚੋਂ ਬੀਜੇਪੀ ਦੀ ਨਜ਼ਰ ਜਿਹੜੀ ਹੈ ਉਹ ਜੱਟ ਸਿੱਖ ਚਿਹਰੇ ਤੇ ਰਹੀ ਹੈ। ਉਹਨਾਂ ਨੇ ਸਭ ਤੋਂ ਪਹਿਲਾਂ ਕੈਪਟਨ ਅਮਰਿੰਦਰ ਸਿੰਘ ਨੂੰ ਭਾਰਤੀ ਜਨਤਾ ਪਾਰਟੀ ਜੁਆਇਨ ਕਰਾਈ ਤੇ ਉਹਨਾਂ ਨੂੰ ਲੱਗਿਆ ਸੀ ਇੱਕ ਬਹੁਤ ਵੱਡਾ ਜੱਟ ਸਿੱਖ ਚਿਹਰਾ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਬਣ ਗਿਆ ਤੇ ਜਿਹੜਾ ਪੰਜਾਬ ਦੇ ਵਿੱਚ ਅਸਾਮ ਵਾਂਗੂ ਉਹਨਾਂ ਦੀ ਸਰਕਾਰ ਬਣਾ ਦੇਗਾ ਤੇ ਅਸੀਂ ਕੈਪਟਨ ਅਮਰਿੰਦਰ ਸਿੰਘ ਨੂੰ ਮੁੱਖ ਮੰਤਰੀ ਬਣਾ ਦਾਂਗੇ। ਲੇਕਿਨ ਕੈਪਟਨ ਅਮਰਿੰਦਰ ਸਿੰਘ ਬੁਰੀ ਤਰ੍ਹਾਂ ਪੰਜਾਬ 'ਚ ਫਲੌਪ ਹੋ ਗਿਆ ਔਰ ਆਪਣੀ ਵਾਈਫ ਜਿਹੜੀ ਪਰਨੀਤ ਕੌਰ ਹੈ ਉਹਦੀ ਸੀਟ ਨਹੀਂ ਬਚਾ ਸਕੇ। ਕੈਪਟਨ ਅਮਰਿੰਦਰ ਸਿੰਘ ਦੋ ਹਜ਼ਾਰ ਬਾਈ 'ਚ ਆਪ ਚੋਣ ਲੜੇ, ਆਪ ਬੁਰੀ ਤਰ੍ਹਾਂ ਹਾਰ ਗਏ, ਕਿਉਂਕਿ ਪੰਜਾਬ ਦਾ ਰਾਜਨੀਤਿਕ ਇਤਿਹਾਸ ਹੈ ਕਿ ਇੱਥੋਂ ਜੱਟ ਸਿੱਖਾਂ ਦੀ ਹੀ ਵਜ਼ਾਰਤ ਰਹਿਣੀ ਹੈ, ਜੱਟ ਸਿੱਖਾਂ ਨੇ ਹੀ ਪੰਜਾਬ ਤੇ ਰਾਜ ਕਰਨਾ ਔਰ ਉਹਨਾਂ ਨੇ ਹੀ ਜਾ ਕੇ ਅੱਗੇ ਪੰਜਾਬ ਦੀ ਆਵਾਜ਼ ਬਣਨੀ। ਹੁਣ ਵੀ ਤੁਸੀਂ ਦੇਖੋ ਤੇਰਾਂ ਕੈਂਡੀਡੇਟ ਹੈ, ਜਿਨ੍ਹਾਂ ਚੋਂ ਸੱਤ ਤਾਂ ਫਿਰ ਜੱਟ ਸਿੱਖ ਜਿੱਤੇ ਹੋਏ ਆ। ਮੀਤ ਹੇਅਰ ਜੱਟ ਨੇ, ਆ ਜਿਹੜੇ ਰਵਨੀਤ ਬਿੱਟੂ ਜੱਟ ਨੇ, ਗੁਰਜੀਤ ਔਜਲਾ ਜੱਟ ਨੇ, ਰਾਜਾ ਵੜਿੰਗ ਜੱਟ ਨੇ। ਸੱਤ ਚਿਹਰੇ ਜਿਹੜੇ ਆ ਉਹ ਜੱਟ ਸਿੱਖ ਹੈ। ਬਾਕੀ ਜਿਹੜੀਆਂ ਰਿਜ਼ਰਵ ਸੀਟਾਂ ਤਿੰਨ ਉਹ ਹੈ, ਰਾਜਕੁਮਾਰ ਚੱਬੇਵਾਲ ਨੇ, ਡਾਕਟਰ ਅਮਰ ਨੇ, ਤਿੰਨ ਸੀਟਾਂ ਜਿਹੜੀਆਂ ਰਿਜ਼ਰਵ ਦੀਆਂ ਹੈਗੀਆਂ ਤੇ ਬਾਕੀ ਹਜੇ ਕਿ ਅੰਮ੍ਰਿਤਪਾਲ ਸਿੰਘ ਖਾਲਸਾ ਜਿਹੜੇ ਨੇ, ਭਾਈ ਅੰਮ੍ਰਿਤਪਾਲ ਸਿੰਘ, ਉਹ ਵੀ ਜੱਟ ਨੇ। ਸੋ ਕਹਿਣ ਦਾ ਮੇਰਾ ਮਕਸਦ ਹੈ ਕਿ ਪੰਜਾਬ 'ਚ ਇੱਕ ਜੱਟਵਾਦ ਜਿਹੜਾ ਨਾ ਉਹ ਸਿਆਸਤ ਦੇ ਉੱਤੇ ਹਾਵੀ ਰਿਹਾ। ਜੇ ਤੁਸੀਂ ਪੁਰਾਣੇ ਟਾਈਮ ਤੇ ਚਲੇ ਜਾਓ, ਨਵੀਂ ਤਾਂ ਪੀੜ੍ਹੀ ਨੂੰ ਨਹੀਂ ਪਤਾ ਹੋਏਗਾ ਕਿ ਪੰਜਾਬ ਦੇ ਵਿੱਚ ਬੇਅੰਤ ਸਿੰਘ ਜੱਟ ਸੀਗੇ, ਪ੍ਰਤਾਪ ਜਿਹੜੇ ਕੈਰੋਂ ਰਹੇ ਨੇ, ਪੰਜਾਬ ਦੇ ਚੀਫ ਮਿਨਿਸਟਰ ਰਹੇ ਨੇ, ਉਹ ਜੱਟ ਸੀਗੇ, ਸੁਖਬੀਰ ਸਿੰਘ ਬਾਦਲ ਜੱਟ ਨੇ, ਪ੍ਰਕਾਸ਼ ਸਿੰਘ ਬਾਦਲ ਜੱਟ ਨੇ, ਬੀਬੀ ਰਜਿੰਦਰ ਕੌਰ ਭੱਠਲ ਮੁੱਖ ਮੰਤਰੀ ਰਹੀ ਆ, ਉਹ ਜੱਟ ਸੀਗੀ, ਹਰਚਰਨ ਸਿੰਘ ਬਰਾੜ ਰਹੇ ਨੇ, ਉਹ ਜੱਟ ਨੇ, ਉਹ ਵੀ ਜੱਟ ਸੀਗੇ। ਤੇ ਕਹਿਣ ਦਾ ਮੇਰਾ ਮਕਸਦ ਇਹ ਹੈਗਾ ਕਿ ਭਾਰਤੀ ਜਨਤਾ ਪਾਰਟੀ ਨੂੰ ਇਹ ਕਲੀਅਰ ਹੋ ਗਿਆ ਕਿ ਪੰਜਾਬ 'ਚ ਜੱਟ ਸਿੱਖ ਤੋਂ ਇਲਾਵਾ ਉਹਨਾਂ ਦੀ ਨਈਆ ਪਾਰ ਨਹੀਂ ਲੱਗ ਸਕਦੀ, ਕਿਉਂਕਿ ਜਾਖੜ ਇੱਕ ਚਿਹਰਾ ਹੈ, ਹਿੰਦੂ ਚਿਹਰਾ, ਲੇਕਿਨ ਭਾਰਤੀ ਜਨਤਾ ਪਾਰਟੀ ਕੋਲ ਆਪਣੇ ਬੜੇ ਉੱਘੇ ਲੀਡਰ ਨੇ। ਭਾਰਤੀ ਜਨਤਾ ਪਾਰਟੀ ਕੋਲ ਹਿੰਦੂਆਂ ਦੇ ਵਿੱਚ ਉਹਨਾਂ ਕੋਲ ਕੇ ਡੀ ਭੰਡਾਰੀ ਨੇ, ਦੋ ਵਾਰ ਐਮ ਐਲ ਏ ਬਣ ਚੁੱਕੇ ਨੇ, ਬੜੇ ਮਤਲਬ ਸੰਗਠਨ ਦੇ ਵਿੱਚ ਕੰਮ ਕਰਨ ਦਾ ਬੜਾ ਤਜਰਬਾ ਹੈ। ਉਹਨਾਂ ਕੋਲ ਮਨੋਰੰਜਨ ਕਾਲੀਆ ਨੇ, ਪੰਜਾਬ ਦੇ ਪ੍ਰਧਾਨ ਰਹਿ ਚੁੱਕੇ ਨੇ, ਰਕੇਸ਼ ਰਠੌਰ ਨੇ, ਵਾਈਸ ਪ੍ਰੈਜ਼ੀਡੈਂਟ ਭਾਰਤੀ ਜਨਤਾ ਪਾਰਟੀ ਦਾ ਸੰਗਠਨ 'ਚ ਕੰਮ ਕਰਦਾ, ਅਸ਼ਵਨੀ ਸ਼ਰਮਾ ਨੇ। ਉਹਨਾਂ ਕੋਲ ਹਿੰਦੂ ਲੀਡਰਸ ਦੀ ਕਮੀ ਨਹੀਂ ਹੈ ਭਾਰਤੀ ਜਨਤਾ ਪਾਰਟੀ ਕੋਲ। ਕਮੀ ਹੈਗੀ ਸੀ ਜੱਟ ਸਿੱਖਾਂ ਦੀ। ਜੱਟ ਸਿੱਖਾਂ ਵਿੱਚ ਕੈਪਟਨ ਅਮਰਿੰਦਰ ਸਿੰਘ ਟੋਟਲ ਫਲਾਪ ਹੋ ਗਿਆ। ਉਹ ਤਾਂ ਇਲੈਕਸ਼ਨਾਂ ਦੇ ਵਿੱਚ ਪ੍ਰਚਾਰ ਹੀ ਨਹੀਂ ਕੀਤਾ। ਉਹਨਾਂ ਦੀ ਬੇਟੀ ਜਿਹੜੀ ਆ ਬੀਬਾ ਜੈਇੰਦਰ ਕੌਰ, ਉਹ ਵੀ ਨਹੀਂ ਨਿਕਲੀ ਬਾਹਰ। ਫਿਰ ਦੂਜਾ ਉਹਨਾਂ ਨੇ ਜੱਟ ਸਿੱਖ ਚਿਹਰਾ ਜੁਆਇਨ ਕਰਾਇਆ ਸੀ ਕੇਵਲ ਢਿੱਲੋਂ, ਉਹ ਵੀ ਫਲਾਪ ਹੋ ਗਏ। ਰਾਣਾ ਗੁਰਮੀਤ ਸੋਢੀ ਸੀਗੇ ਫਿਰੋਜ਼ਪੁਰ ਤੋਂ, ਉਹ ਵੀ ਚੋਣ ਹਾਰ ਗਏ। ਉਹਨਾਂ ਕੋਲ ਚੌਥੇ ਜਿਹੜੇ ਕੈਂਡੀਡੇਟ ਹੋਰ ਸੀਗੇ ਜੱਟ ਸਿੱਖ, ਫਤਿਹ ਜੰਗ ਬਾਜਵਾ ਸੀਗੇ, ਜਿਹੜੇ ਪ੍ਰਤਾਪ ਬਾਜਵਾ ਦੇ ਭਰਾ ਨੇ, ਉਹ ਵੀ ਫਲਾਪ ਹੋ ਗਏ। ਮਤਲਬ ਉਹਨਾਂ ਦਮਖਮ ਨਹੀਂ ਪੰਜਾਬ 'ਚ ਜੱਟ ਨੂੰ ਜੱਟਾਂ ਨੂੰ ਖੜਾ ਕਰ ਸਕੇ। ਜੇ ਆਪਾਂ ਕੁੱਲ ਮਿਲਾ ਕੇ ਕਰੀਏ ਕਿ ਹੁਣ ਅੰਮ੍ਰਿਤਸਰ ਤੋਂ ਟਿਕਟ ਦਿੱਤੀ ਹੈ ਤਰਨਜੀਤ ਸੰਧੂ ਨੂੰ, ਉਹ ਵੀ ਜੱਟ ਸੀਗੇ, ਲੇਕਿਨ ਉਹਨਾਂ ਨੂੰ ਇੱਕ ਦਮਦਾਰ ਚਿਹਰਾ ਚਾਹੀਦਾ ਜਿਹਨੂੰ ਰਾਜਨੀਤੀ ਜਿਹੜੀ ਹੈ ਵਿਰਾਸਤ 'ਚ ਮਿਲੀ ਹੋਵੇ, ਜਿਹੜਾ ਰਾਸ਼ਟਰਵਾਦੀ ਸੋਚ ਵਾਲਾ ਹੋਵੇ, ਜੱਟ ਸਿੱਖ ਹੋਵੇ। ਪਹਿਲੀ ਗੱਲ ਉਹ ਜੱਟ ਸਿੱਖ ਹੋਵੇ, ਭਾਰਤੀ ਜਨਤਾ ਪਾਰਟੀ ਨੂੰ ਚਾਹੀਦਾ ਸੀਗਾ ਜੱਟ ਸਿੱਖ ਹੋਵੇ, ਰਾਸ਼ਟਰਵਾਦੀ ਸੋਚ ਵਾਲਾ ਹੋਵੇ ਤੇ ਹਿੰਦੂਵਾਦੀ ਸੋਚ ਵਾਲਾ ਹੋਵੇ, ਜਿਹੜੀ ਆਪਾਂ ਹਿੰਦੂਤਵ ਦਾ ਏਜੰਡਾ ਲੈ ਕੇ ਚੱਲੇ ਹਾਂ ਉਹ ਹੋਵੇ। ਚੌਥਾ, ਪੰਜਾਬ ਦੇ ਵਿੱਚ ਜਿਹੜੇ ਬਾਰ-ਬਾਰ ਫਾਰਮਰ ਐਜੀਟੇਸ਼ਨਸ ਹੋ ਰਹੇ ਆ ਕੇਂਦਰ ਸਰਕਾਰ ਦੇ ਖਿਲਾਫ, ਸੂਬਾ, ਉਹਨਾਂ ਦੇ ਖਿਲਾਫ ਉੱਚਾ ਬੋਲਣ ਵਾਲਾ ਤੇ ਉਹਨਾਂ ਦੇ ਖਿਲਾਫ ਮੁਖਰ ਹੋਣ ਵਾਲਾ ਕੋਈ ਲੀਡਰ ਹੋਵੇ, ਤੇ ਉਹ ਰਵਨੀਤ ਬਿੱਟੂ 'ਚ ਉਹਨਾਂ ਨੇ ਉਹ ਛਵੀ ਦੇਖੀ ਹੈ ਕਿ ਰਵਨੀਤ ਬਿੱਟੂ ਇੱਕ ਜੱਟ ਵੀ ਨੇ, ਰਾਸ਼ਟਰਵਾਦੀ ਸੋਚ ਵਾਲੇ ਵੀ ਨੇ। ਤੁਹਾਡੇ ਸਾਹਮਣੇ ਅੰਮ੍ਰਿਤਪਾਲ ਖਾਲਸਾ ਦੇ ਖਿਲਾਫ ਬੋਲਦੇ ਰਹੇ ਨੇ, ਬੇਅੰਤ ਸਿੰਘ ਦੇ ਪੋਤੇ ਨੇ ਜਿਨ੍ਹਾਂ ਨੇ ਪੰਜਾਬ 'ਚੋਂ ਅੱਤਵਾਦ ਖਤਮ ਕੀਤਾ, ਉਹ ਹਜੇ ਵੀ ਇਹੀ ਇਮੇਜ ਲੈ ਕੇ ਚੱਲਦੇ ਨੇ ਕਿ ਮੈਂ ਉਹਨਾਂ ਦਾ ਪੋਤਾ ਵਾਂ, ਉਹਨਾਂ ਦੇ ਕੰਮ ਕੀਤੇ ਜਿਹੜੇ ਆ, ਮੈਂ ਉਹਨਾਂ ਦੇ ਆਦਰਸ਼ਾਂ ਦੇ ਉੱਤੇ ਹੀ ਚੱਲ ਰਿਹਾ। ਔਰ ਹਾਲਾਂਕਿ ਬੇਅੰਤ ਸਿੰਘ, ਸਰਦਾਰ ਬੇਅੰਤ ਸਿੰਘ ਜਿਹੜੇ ਆ, ਉਹਨਾਂ ਨੂੰ ਸੈਕਟਰੀਏਟ 'ਚ ਬੰਬ ਨਾਲ ਉਡਾਇਆ ਗਿਆ, ਲੇਕਿਨ ਅੱਜ ਵੀ ਹਿੰਦੁਸਤਾਨ ਜਾਂ ਵਿਦੇਸ਼ਾਂ 'ਚ ਬੈਠੇ ਜਾਂ ਪੰਜਾਬ 'ਚ ਬੈਠੇ ਸਿੱਖ ਇਹ ਸੋਚਦੇ ਨੇ ਬਈ ਜਿਹੜੇ ਫੇਕ ਐਨਕਾਊਂਟਰ ਕੀਤੇ ਗਏ, ਜਾਅਲੀ ਜਿਹੜੇ ਐਨਕਾਊਂਟਰ ਕਰਕੇ ਸਿੱਖਾਂ ਨੂੰ ਮਾਰਿਆ ਗਿਆ, ਉਹ ਬੇਅੰਤ ਸਿੰਘ ਦੀ ਸਰਕਾਰ ਦੇ ਵਿੱਚ ਸਭ ਤੋਂ ਜ਼ਿਆਦਾ ਹੋਇਆ, ਜਿਹਦੇ ਵਿੱਚ ਨਸਲਕੁਸ਼ੀ ਜਿਹੜੀ ਹੈ ਸਿੱਖਾਂ ਦੀ ਕੋਸ਼ਿਸ਼ ਕੀਤੀ ਗਈ, ਉਹਦਾ ਦੋਸ਼ ਹੈ। ਲੇਕਿਨ ਗੱਲ ਇਹ ਹੈ ਕਿ ਰਵਨੀਤ ਬਿੱਟੂ ਹੈ, ਉਹ ਰੈਡੀਕਲ ਸਿੱਖਾਂ ਦੇ ਖਿਲਾਫ ਉੱਚਾ ਬੋਲਦੇ ਨੇ, ਲਲਕਾਰਦੇ ਨੇ। ਸੋ ਬੀਜੇਪੀ ਨੂੰ ਲੱਗਦਾ ਕਿ ਕਿਤੇ ਨਾ ਕਿਤੇ ਉਹਨਾਂ ਦੀ ਫਰੇਮ ਦੇ ਵਿੱਚ, ਜਿਹੜੀ ਫੋਟੋ ਫਰੇਮ ਆ, ਉਹ 'ਚ ਰਵਨੀਤ ਬਿੱਟੂ ਫਿੱਟ ਬੈਠਦੇ ਨੇ।
ਪਰ ਇਹ ਇੱਕ ਤਾਂ ਦਾਅ ਖੇਡਿਆ ਗਿਆ ਹਨਾ, ਰਵਨੀਤ ਬਿੱਟੂ ਦਾ ਚਿਹਰਾ ਜਿਹੜਾ ਅੱਗੇ ਲਿਆਂਦਾ ਗਿਆ, ਸੋ ਲੋਕਾਂ ਵੱਲੋਂ ਹਰਾਇਆ ਹੋਇਆ ਉਮੀਦਵਾਰ ਜਦੋਂ ਉਹਨਾਂ ਨੇ ਅੱਗੇ ਲਿਆਂਦਾ, ਲੋਕੀ ਵਿਰੋਧ ਵੀ ਕਰ ਰਹੇ ਨੇ, ਬਹੁਤ ਸਾਰੀਆਂ ਵਿਰੋਧੀ ਪਾਰਟੀਆਂ ਦੇ ਵੀ ਕਹਿ ਲਓ ਵੀ ਬਿਆਨ ਸਾਹਮਣੇ ਆ ਰਹੇ ਨੇ। ਤੁਹਾਨੂੰ ਲੱਗਦਾ ਸੀ ਕਿ ਮਤਲਬ ਜੇ ਮੈਂ ਵਿਚਾਰ ਜਾਣਨਾ ਚਾਹਾਂ ਕਿ ਵਾਜਬ ਹੈ ਉਹਨਾਂ ਨੂੰ, ਜਿਹੜੇ ਲੋਕਾਂ ਨੇ ਜਿਨ੍ਹਾਂ ਨੂੰ ਹਰਾ ਦਿੱਤਾ, ਉਹਨਾਂ ਨੂੰ ਅੱਗੇ ਲੈ ਕੇ ਆਉਣਾ?
ਦੇਖੋ, ਹਿੰਦੁਸਤਾਨ ਦੀ ਖੂਬਸੂਰਤੀ ਹੈ ਲੋਕਤੰਤਰ। ਉਹ ਲੋਕਤੰਤਰ ਦੀ ਵਿੱਚ ਰਾਜ ਸਭਾ ਦੇ ਮੈਂਬਰਸ ਨੂੰ ਨੋਮੀਨੇਸ਼ਨ ਮਤਲਬ ਜਿਹੜਾ ਵਾ ਇੱਦਾਂ, ਦੇਖੋ, ਇਹਦੇ ਵਿੱਚ ਕੋਈ ਵੀ ਨਹੀਂ ਹੈਗਾ। ਰਵਨੀਤ ਬਿੱਟੂ ਨੂੰ ਬਸ ਛੇ ਮਹੀਨੇ ਦੇ ਵਿੱਚ ਕਿਸੇ ਸਦਨ ਦਾ ਮੈਂਬਰ ਬਣਨਾ ਪਏਗਾ।
ਹੂੰ
ਇਹ ਉਹਦਾ ਮੌਲਿਕ ਅਧਿਕਾਰ ਹੈ। ਇਹ ਲੋਕਤੰਤਰ ਦੇ ਵਿੱਚ ਉਹਦੀ ਪਰਿਭਾਸ਼ਾ ਹੈ ਕਿ ਛੇ ਮਹੀਨਿਆਂ 'ਚ ਉਹਨੂੰ ਜਾਂ ਤਾਂ ਲੋਕ ਲੋਕ ਸਭਾ ਜਾਂ ਰਾਜ ਸਭਾ ਇੱਕ ਦਾ ਮੈਂਬਰ ਬਣਨਾ ਪਏਗਾ, ਨਹੀਂ ਤਾਂ ਰਿਜ਼ਾਈਨ ਕਰੇਗਾ।
ਹੂੰ ਹੂੰ
ਤੁਹਾਨੂੰ ਇਹ ਬਹੁਤ ਜ਼ਰੂਰੀ ਹੋ ਜਾਂਦਾ ਹੈ। ਕਾਰਨ ਕੀ ਹੈ ਕਿ ਜੇ ਚੋਣ ਨਹੀਂ ਕਰਾ ਪਾਏ, ਰਾਜ ਸਭਾ 'ਚ ਨਹੀਂ ਜਾ ਪਾਏ ਜਾਂ ਲੋਕ ਸਭਾ ਦਾ ਮੈਂਬਰ ਨਹੀਂ ਛੇ ਮਹੀਨਿਆਂ 'ਚ ਬਣ ਪਾਏ, ਇਹਨਾਂ ਨੂੰ ਰਿਜ਼ਾਈਨ ਦੇਣਾ ਪਏਗਾ।
ਹੂੰ
ਲੇਕਿਨ ਜਿਹੜੀਆਂ ਚੀਜ਼ਾਂ ਸੰਵਿਧਾਨ 'ਚ ਲਿਖੀਆਂ, ਉਹ ਸੰਵਿਧਾਨ ਦੇ ਅਨੁਸਾਰ ਚੱਲਣੀਆਂ ਹੀ ਪੈਣੀਆਂ।
ਜੀ
ਹਿੰਦੁਸਤਾਨ ਜਿਹੜਾ ਉਹ ਸਾਰਾ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੇ ਮੁਤਾਬਕ ਚੱਲਦਾ। ਔਰ ਇਹਦੇ ਵਿੱਚ ਜੇ ਆਪਾਂ ਕਹੀਏ ਕਿ ਇਹਦੇ ਵਿੱਚ ਹਰ ਇੱਕ ਨੂੰ ਮੌਲਿਕ ਅਧਿਕਾਰ ਹੈ ਚੋਣ ਲੜਨ ਦਾ, ਮੌਲਿਕ ਅਧਿਕਾਰ ਹੈਗਾ ਜੇ ਕੈਬਨਿਟ ਕੋਈ ਬਣਦੀ ਹੈ ਉਹਦੇ ਵਿੱਚ ਜਾਣ ਦਾ ਤੇ ਕਿਸੇ ਨਾ ਕਿਸੇ ਸਦਨ ਦਾ, ਲੋਕ ਸਭਾ ਜਾਂ ਰਾਜ ਸਭਾ ਦਾ ਮੈਂਬਰ ਬਣ ਕੇ ਆਪਣੇ ਛੇ ਮਹੀਨੇ ਦੇ ਅੰਦਰ ਅੰਦਰ ਆਪਣੇ ਆਪ ਨੂੰ ਪ੍ਰੂਵ ਕਰਨ ਦਾ।
ਤੇ ਇੱਥੇ ਆਪਾਂ ਇਹ ਵੀ ਦੇਖ ਸਕਦੇ ਹਾਂ, ਜਦੋਂ ਅਮਿਤ ਸ਼ਾਹ ਉਹਨਾਂ ਨੇ ਕਿਹਾ ਸੀਗਾ ਕਿ ਮੇਰਾ ਦੋਸਤ ਹੈ ਰਵਨੀਤ ਬਿੱਟੂ, ਕੀ ਉਹਨਾਂ ਨੇ ਦੋਸਤੀ ਵੀ ਨਿਭਾਈ ਆਪਣੀ ਇੱਥੇ?
ਬਿਲਕੁਲ, ਦੇਖੋ ਗੱਲ ਇਹ ਹੈ ਕਿ ਪੰਜਾਬ ਦੇ ਵਿੱਚੋਂ ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਅਗਰ ਕੋਈ ਰਾਸ਼ਟਰਵਾਦੀ ਸੋਚ ਵਾਲਾ ਜਿਹੜਾ ਰੈਡੀਕਲ ਸਿੱਖ ਨੂੰ ਲਲਕਾਰਦਾ ਖੁੱਲ੍ਹੇਆਮ, ਉਹ ਰਵਨੀਤ ਬਿੱਟੂ ਹੈ।
ਹੂੰ ਹੂੰ
ਪੰਜਾਬ ਦੇ ਫਾਰਮਰਸ, ਤੁਸੀਂ ਦੇਖਿਆ ਫਾਰਮਰ ਐਜੀਟੇਸ਼ਨ ਜਦੋਂ ਹੁਣ ਚੱਲ ਰਿਹਾ ਸੀਗਾ, ਕਿੰਨਾ ਫਾਰਮਰ ਐਜੀਟੇਸ਼ਨ ਦੇ ਵਿੱਚ ਇਨ ਰਵਨੀਤ ਬਿੱਟੂ ਬੋਲਿਆ ਕਿ ਇਹ ਕੋਈ ਫਾਰਮਰ ਨੇ, ਫੋਰਚੂਨਰ ਗੱਡੀਆਂ ਰੱਖੀਆਂ, ਫੀਮ ਡੋਡੇ ਖਾਂਦੇ ਨੇ।
ਹੂੰ
ਇੱਦਾਂ ਦਾ ਲੀਡਰ ਪੰਜਾਬ 'ਚੋਂ ਕਿਹੜਾ ਬੋਲ ਸਕਦਾ? ਸੋ ਬੀਜੇਪੀ ਨੂੰ ਲੱਗਦਾ ਕਿ ਪੰਜਾਬ ਦਾ ਫਾਰਮਰ, ਪੰਜਾਬ ਦਾ ਕਿਸਾਨ ਉਹਨਾਂ ਨੂੰ ਵੋਟ ਨਹੀਂ ਕਰ ਰਿਹਾ, ਔਰ ਇਸੇ ਕਰਕੇ ਪੰਜਾਬ ਦੇ ਪਿੰਡਾਂ ਵਿੱਚੋਂ ਭਾਰਤੀ ਜਨਤਾ ਪਾਰਟੀ ਨੂੰ ਵੋਟ ਨਹੀਂ ਪਈ।
ਹੂੰ ਹੂੰ
ਲੇਕਿਨ ਗੱਲ ਇਹ ਹੈ ਕਿ ਉਹ ਕਹਿੰਦੇ ਨੇ ਸਾਨੂੰ ਜੱਟ ਸਿੱਖ ਚਿਹਰਾ ਜ਼ਰੂਰ ਆਉਣਾ ਚਾਹੀਦਾ, ਜਿਹੜਾ ਹਿੰਦੂਆਂ ਨੂੰ ਵੀ ਐਕਸੈਪਟ ਹੋਵੇ, ਜਿਹੜਾ ਸਿੱਖਾਂ ਨੂੰ ਵੀ, ਜਿਹੜਾ ਵਾ ਸ਼ਹਿਰੀ ਸਿੱਖਾਂ ਨੂੰ ਐਕਸੈਪਟ ਹੋਵੇ। ਹੁਣ ਪਿੰਡਾਂ ਦੇ ਸਿੱਖ ਕਿੰਨਾ ਐਕਸੈਪਟ ਕਰਦੇ ਨੇ, ਲੇਕਿਨ ਪਿੰਡਾਂ 'ਚੋਂ ਵੀ ਰਵਨੀਤ ਬਿੱਟੂ ਨੂੰ ਬਹੁਤ ਵੋਟ ਪਈ ਹੈ, ਵੀਹ ਹਜ਼ਾਰ ਵੋਟਾਂ ਨਾਲ ਹੀ ਹਾਰੇ ਨੇ।
ਹੂੰ ਜੀ।
ਸੋ ਮੇਰੇ ਕਹਿਣ ਦਾ ਮਕਸਦ ਹੈਗਾ ਕਿ ਭਾਰਤੀ ਜਨਤਾ ਪਾਰਟੀ ਉਹਨਾਂ ਦੇ ਵਿੱਚ ਇੱਕੋ ਚਿਹਰਾ ਦੇਖ ਰਹੀ ਹੈ ਜਿਹੜੀਆਂ ਉਹਨਾਂ ਦੀਆਂ ਆਪਣੀ ਹਿੰਦੂਵਾਦੀ ਔਰ ਰਾਸ਼ਟਰਵਾਦੀ ਸੋਚ ਨੂੰ ਪੰਜਾਬ ਦੇ ਵਿੱਚ ਜ਼ਮੀਨੀ ਪੱਧਰ ਤੇ ਲਾਗੂ ਕਰ ਸਕੇ।
ਚਲੋ ਡਾਕਟਰ ਜੀ, ਇਹ ਤਾਂ ਮੰਨ ਲਿਆ ਕਿ ਉਹਨਾਂ ਦਾ ਮੌਲਿਕ ਅਧਿਕਾਰ ਸੀਗਾ, ਉਹਨਾਂ ਨੂੰ ਮੰਤਰੀ ਦਾ ਅਹੁਦਾ ਦਿੱਤਾ, ਤੇ ਜਿੱਦਾਂ ਅਸੀਂ ਵਿਰੋਧ ਦੇਖ ਰਹੇ ਹਾਂ ਕਿ ਭਾਜਪਾ ਮੰਤਰੀਆਂ ਦਾ ਹੋਇਆ, ਜੇਕਰ ਹੁਣ ਜਦੋਂ ਉਹਨਾਂ ਨੇ ਸੌ ਮਤਲਬ ਸਹੁੰ ਵੀ ਚੱਕੀ ਹੈ ਨਾ, ਹਲਫ ਲਿਆ, ਤੇ ਕੀ ਉਹਨਾਂ ਦਾ ਵਿਰੋਧ ਦੇਖਣ ਨੂੰ ਮਿਲ ਸਕਦਾ ਲੋਕਾਂ, ਮਤਲਬ ਲੋਕਾਂ 'ਚ ਵਿਰੋਧ ਹੋਵੇ ਕਿ ਹਾਂ ਮਤਲਬ ਜੇ ਅਸੀਂ ਹਰਾਇਆ ਸੀਗਾ, ਤੁਸੀਂ ਉਹਨਾਂ ਨੂੰ ਮੰਤਰੀ ਬਣਾ ਦਿੱਤਾ?
ਨਹੀਂ, ਦੇਖੋ ਤੁਸੀਂ ਕਰ ਸਕਦੇ ਹੋ ਵਿਰੋਧ, ਹਿੰਦੁਸਤਾਨ 'ਚ ਵਿਰੋਧ ਕਰਨਾ ਵੀ ਇੱਕ ਤੁਹਾਡਾ ਲੋਕਤੰਤਰ ਦੇ ਵਿੱਚ ਤੁਹਾਡਾ ਇੱਕ ਮੌਲਿਕ ਅਧਿਕਾਰ ਹੈ, ਲੇਕਿਨ ਤੁਸੀਂ ਕਾਨੂੰਨੀ ਤੌਰ ਤੇ ਉਹਦਾ ਕੁਝ ਨਹੀਂ ਕਰ ਸਕਦੇ। ਉਹਨਾਂ ਦਾ ਵੀ ਅਧਿਕਾਰ ਹੈ, ਤੁਸੀਂ ਕਿਸੇ ਦੇ ਅਧਿਕਾਰਾਂ ਦਾ ਹਨਨ ਨਹੀਂ ਕਰ ਸਕਦੇ। ਹਾਂ, ਇਹ ਰਵਨੀਤ ਬਿੱਟੂ ਨੂੰ ਚਾਹੀਦਾ ਸੀ ਬਈ ਨਹੀਂ, ਮੈਨੂੰ ਲੁਧਿਆਣੇ ਦੀ ਜਨਤਾ ਨੇ ਨਕਾਰਤਾ, ਮੈਂ ਲੋਕ ਸਭਾ ਜਿੱਤ ਕੇ ਆਊਂਗਾ, ਅਮਿਤ ਸ਼ਾਹ ਜੀ, ਮੈਂ ਅਗਲੀ ਵਾਰ ਬਣਾਂਗਾ। ਇਹ ਉਹਨਾਂ ਦੀ ਆਪਣੀ ਕੌਨਸ਼ੀਅਸ ਚਾਹੀਦੀ ਹੈ ਕਿ ਮੈਨੂੰ ਲੋਕਾਂ ਨੇ ਹਰਾਇਆ, ਮੈਂ ਸਰਕਾਰ ਬਣ ਕੇ, ਸਰਕਾਰ ਦਾ ਮੰਤਰੀ ਬਣ ਕੇ ਲੋਕਾਂ 'ਚ ਜਾਊਂਗਾ, ਮੈਂ ਜਿੱਤ ਕੇ ਜਾਵਾਂ। ਵਿਜੇ ਸਾਂਪਲਾ ਜਿੱਤ ਕੇ ਗਏ, ਸੋਮ ਪ੍ਰਕਾਸ਼ ਜਿੱਤ ਕੇ ਗਏ ਆ, ਠੀਕ ਹੈ, ਹਰਦੀਪ ਪੁਰੀ ਹਾਰ ਕੇ ਗਏ ਆ, ਅਰੁਣ ਜੇਤਲੀ ਹਾਰ ਕੇ ਗਏ ਆ, ਲੇਕਿਨ ਜਿੱਤ ਕੇ ਜਾਣ ਦਾ ਸਵਾਦ ਕੁਝ ਹੋਰ ਹੁੰਦਾ। ਔਰ ਲੋਕ ਸਭਾ ਦੀ ਖਾਸ ਕਰਕੇ ਜਦੋਂ ਤੁਸੀਂ ਮੈਂਬਰ ਹੋਵੇ, ਉਹਦੀ ਰਿਸਪੈਕਟ ਜ਼ਿਆਦਾ ਹੁੰਦੀ ਹੈ। ਲੇਕਿਨ ਭਾਰਤੀ ਜਨਤਾ ਪਾਰਟੀ ਦੇ ਵਿੱਚ ਕਾਫੀ ਜਿਹੜੇ ਆ ਉਹ ਲਿੱਤੇ ਗਏ ਨੇ ਮੰਤਰੀ, ਜਿਨ੍ਹਾਂ ਨੂੰ ਰਾਜ ਸਭਾ ਤੋਂ ਲੈ ਕੇ ਆਣਾ ਉਹਨਾਂ ਨੇ। ਰਾਜ ਸਭਾ ਦੇ ਵਿੱਚ ਉਹਨਾਂ ਦੀ ਬਕਾਇਦਾ ਕੋਈ ਸੀਟਾਂ ਖਾਲੀ ਹੋਣਗੀਆਂ, ਹੁਣ ਰਵਨੀਤ ਬਿੱਟੂ ਨੂੰ ਲੜਾ ਲੈਣਗੇ, ਰਾਜ ਸਭਾ ਦਾ ਮੈਂਬਰ ਬਣਾ ਲੈਣਗੇ, ਬਿੱਟੂ ਸਾਹਿਬ ਦੀ ਜਿਹੜੀ ਆ ਉਹ ਮੰਤਰੀ ਦੀ ਆ ਕੁਰਸੀ ਉਹ ਬਚ ਜੇਗੀ।
ਤਾਂ ਤੁਸੀਂ ਮੰਨਦੇ ਹੋ ਕਿ ਜੇ ਜਿੱਤਦੇ ਤਾਂ ਫਿਰ ਜਾਂਦੇ ਤਾਂ ਹਨਾ?
ਉਹਦਾ ਸਵਾਦ ਵੱਖਰਾ ਹੁੰਦਾ। ਲੋਕ ਸਭਾ ਦੇ ਮੈਂਬਰਾਂ ਦਾ ਇੱਕ ਆਪਣਾ ਰੁਤਬਾ ਹੁੰਦਾ। ਰਾਜ ਸਭਾ ਦੇ ਵਿੱਚ ਤਾਂ ਤੁਸੀਂ ਨੋਮੀਨੇਟ ਵੀ ਹੋ ਸਕਦੇ ਹੋ। ਰਾਜ ਸਭਾ ਦੇ ਵਿੱਚ ਤਾਂ ਆਪਣੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਾਲੇ ਵੀ ਨੋਮੀਨੇਟ ਹੋਏ ਹੋਏ ਆ, ਰਾਜ ਸਭਾ ਦੇ ਵਿੱਚ ਸੈਲੀਬ੍ਰਿਟੀ ਵੀ ਨੋਮੀਨੇਟ ਹੋ ਜਾਂਦੇ ਆ, ਲੇਕਿਨ ਲੋਕ ਸਭਾ ਦੇ ਵਿੱਚ ਲੋਕਾਂ ਦੇ ਚੁਣੇ ਹੋਏ ਸੰਸਦ, ਜਿਨ੍ਹਾਂ ਨੂੰ ਲੋਕਾਂ ਨੇ ਵੋਟਾਂ ਪਾਈਆਂ, ਉਹਨਾਂ ਨੇ ਬਹਿਣਾ। ਲੇਕਿਨ ਰਵਨੀਤ ਬਿੱਟੂ ਹੁਣ ਆਪਣਾ ਉਹਨਾਂ ਦਾ ਕਿਰਦਾਰ ਹੈ, ਉਹਨਾਂ ਨੇ ਐਕਸੈਪਟ ਕੀਤਾ, ਲੇਕਿਨ ਉਹ ਆਪਣੀ ਗੱਲ ਕਹਿੰਦੇ ਨੇ ਕਿ ਮੈਂ ਪੰਜਾਬ ਦੇ ਵਿੱਚ ਤੇ ਦਿੱਲੀ ਦੇ ਵਿੱਚ ਬ੍ਰਿਜ ਬਣਾਂਗਾ ਔਰ ਮੈਂ ਪੰਜਾਬ ਦੇ ਜਿਹੜੇ ਕਿਸਾਨੀ ਮਸਲੇ ਨੇ, ਹੋਰ ਮਸਲੇ ਨੇ, ਪੰਜਾਬ ਦੇ ਮਸਲੇ, ਉਹਨਾਂ ਨੂੰ ਹੱਲ ਕਰਵਾਊਂਗਾ। ਉਹ ਆਪਣੀ ਜਗ੍ਹਾ ਤਰਕ ਦੇ ਰਹੇ ਨੇ, ਲੇਕਿਨ ਭਾਰਤੀ ਜਨਤਾ ਪਾਰਟੀ ਦੋ ਹਜ਼ਾਰ ਸਤਾਈ ਦੀ ਸੋਚ ਲੈ ਕੇ ਚੱਲ ਰਹੀ ਹੈ ਕਿ ਅਸੀਂ ਦੋ ਹਜ਼ਾਰ ਜਿਹੜੀਆਂ ਹੁਣ ਚੋਣਾਂ ਹੋਈਆਂ ਵਾ ਦੋ ਹਜ਼ਾਰ ਚੌਵੀ, ਅਸੀਂ ਵੋਟਾਂ ਲੈ ਗਏ ਹਾਂ, ਪੰਜਾਬ ਦੇ ਵਿੱਚ ਉੱਨੀ ਪਰਸੈਂਟ ਵੋਟ ਲੈ ਗਏ ਹਾਂ। ਹੁਣ ਅਸੀਂ ਜੱਟ ਸਿੱਖ ਚਿਹਰਾ ਅੱਗੇ ਲਿਆਵਾਂਗੇ, ਕਿਉਂਕਿ ਜਾਖੜ ਵੀ ਓਨੇ ਕਾਮਯਾਬ ਨਹੀਂ ਹੋ ਪਾਏ, ਕੈਪਟਨ ਅਮਰਿੰਦਰ ਸਿੰਘ ਨਹੀਂ ਹੋ ਪਾਏ। ਅਸੀਂ ਰਵਨੀਤ ਬਿੱਟੂ ਨੂੰ ਅੱਗੇ ਲਿਆ ਕੇ ਕੋਈ ਨਾ ਕੋਈ ਜੱਟ ਸਿੱਖਾਂ ਦੀ ਕੋਸ਼ਿਸ਼ ਕਰਦੇ ਹਾਂ ਨਾਲ ਜੋੜਨ ਦੀ, ਕਿਉਂਕਿ ਪੰਜਾਬ ਦੇ ਵਿੱਚੋਂ ਜਿਹੜਾ ਬਹੁ ਸੰਖਿਅਕ ਰਾਜ ਹੈ, ਜਿਨ੍ਹਾਂ ਨੇ ਅੱਜ ਤੱਕ ਕੀਤਾ, ਉਹ ਜੱਟ ਸਿੱਖਾਂ ਨੇ ਕੀਤਾ।
ਸੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਤੁਸੀਂ ਇੱਕ ਪਿਕਚਰ ਕਲੀਅਰ ਕੀਤੀ ਕਿ ਉਹਨਾਂ ਦਾ ਮੌਲਿਕ ਅਧਿਕਾਰ ਸੀ ਔਰ ਉਹਨਾਂ ਦਾ ਕਾਨੂੰਨੀ ਅਧਿਕਾਰ ਸੀ ਕਿ ਉਹ ਬਣ ਸਕਦੇ ਨੇ ਕੇਂਦਰੀ ਮੰਤਰੀ। ਬਹੁਤ ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸੋ ਇਹ ਨੇ ਡਾਕਟਰ ਸੁਰਿੰਦਰਪਾਲ ਜੀ, ਸਾਡੇ ਐਕਸਪਰਟ, ਜਿਨ੍ਹਾਂ ਨੇ ਦੱਸਿਆ ਬਹੁਤ ਸਾਰੇ ਸਵਾਲ ਉੱਠ ਰਹੇ ਸੀਗੇ ਕਿ ਇੱਕ ਹਰਾਇਆ ਹੋਇਆ ਜਾਂ ਹਾਰਿਆ ਹੋਇਆ ਉਮੀਦਵਾਰ ਮੰਤਰੀ ਬਣ ਗਿਆ। ਸੋ ਸਾਰੀ ਪਿਕਚਰ ਤੁਹਾਡੇ ਸਾਹਮਣੇ ਕਲੀਅਰ ਕਰ ਦਿੱਤੀ ਹੈ। ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਸਾਗਰ ਦੇ ਨਾਲ ਮੈਂ ਅਮਨਦੀਪ, one India Punjabi.
Subscribe to One India channel and never miss an update.